ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ Maan boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਦੁਆਰਾ ਬਾਗ ਦਿਖਾਏ ਗਏ ਤੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਅੱਜ ਇੱਕ ਬਾਗ ਜੋ ਕਿ ਹੱਥਾਂ ਨਾਲ ਕੱਢਿਆ ਹੋਇਆ ਹੈ। ਇਹ ਪੁਰਾਣੇ ਜ਼ਮਾਨੇ 'ਚ ਕੱਢੇ ਜਾਂਦੇ ਸੀ ਤੇ ਹੁਣ ਆਪਾਂ ਇੱਕ ਵਾਰ ਦੁਬਾਰਾ ਫੇਰ ਲੈ ਕੇ ਆਏ ਹਾਂ। ਇਹ ਹੈ ਸਾਡਾ ਬਾਗ ਜਿਹਦਾ ਕਲਰ ਹੈ ਕੌਫੀ। ਇਹਦੇ ਵਿੱਚ ਪਾਏ ਗਏ ਨੇ ਚਾਰ colour, yellow, green, magenta, cream. ਇਹਦਾ ਬਾਰਡਰ ਹੈ। ਧਿਆਨ ਨਾਲ ਨੇੜੇ ਤੇ ਇੱਥੇ ਮੋਰਨੀਆਂ ਬਣਾਈਆਂ ਹੋਈਆਂ ਨੇ ਇਹਦੇ ਵਿੱਚ। ਇਹਦੀ ਲੰਬਾਈ ਤੁਸੀਂ ਦੇਖ ਸਕਦੇ ਹੋ। ਇਹ ਕੰਪਲੀਟ ਕਰਕੇ ਸਾਰਾ 2.5 ਮੀਟਰ ਕੱਪੜਾ ਦਾ ਰੈਡੀ ਹੋ ਜਾਂਦਾ। ਇਹਦੇ ਵਿੱਚ ਇੱਕ ਫੱਟੀ ਪਾਈ ਜਾਂਦੀ ਆ ਇੱਕ ਗਿੱਠ ਦੀ। ਸਫਾਈ ਦੇਖੋ। ਤੇ ਜਿਹੜੀ ਇਹਦੇ ਆਹ ਕਾਲੀ ਬੂਟੀ ਪਾਈ ਹੋਈ ਹੈ, ਇਹਦੇ ਬਾਰੇ ਤੁਸੀਂ ਮੈਨੂੰ, ਮੈਂ ਪਿਛਲੀ ਵਾਰ ਵੀ ਪੁੱਛਿਆ ਸੀ, ਤੁਸੀਂ ਇਹ ਦੱਸੋ ਸਾਨੂੰ ਇਹ ਕਿਉਂ ਪਾਈ ਗਈ ਆ। ਤੇ ਤੁਸੀਂ ਪਿੱਛੋਂ ਵੀ ਦੇਖ ਸਕਦੇ ਹੋ, ਕਈ ਕਹਿੰਦੇ ਵੀ ਪਤਾ ਨਹੀਂ ਮਸ਼ੀਨ ਵਰਕ ਆ। ਨਹੀਂ ਜੀ, ਮਸ਼ੀਨ ਵਰਕ ਆ, ਦੇਖ ਸਕਦੇ ਹੋ, ਇਹ ਹੈਂਡ ਵਰਕ ਹੈ, ਹੱਥਾਂ ਨਾਲ ਕੀਤਾ ਗਿਆ ਕੰਮ ਆ ਸਾਰਾ। ਜਿੰਨਾ ਕੰਮ ਕੀਤਾ ਗਿਆ ਇਹ ਸਾਰਾ ਹੀ ਹੱਥਾਂ ਨਾਲ ਕੀਤਾ ਗਿਆ ਹੋਇਆ। ਇਹਨੂੰ ਕੰਮ ਨੂੰ ਕਰਨ ਵਾਸਤੇ ਸਾਨੂੰ 3 ਤੋਂ 2.5 ਮੰਥ ਲੱਗ ਜਾਂਦੇ ਆ ਤੇ ਫੇਰ ਇਹ ਕੰਪਲੀਟ ਹੁੰਦਾ। ਵਿੱਚ ਕਹਿ ਦਿੰਦੇ ਨੇ ਬਹੁਤ ਜਲਦੀ, ਇਹ ਜਲਦੀ ਹੋਣ ਵਾਲੀ ਚੀਜ਼ ਹੀ ਨਹੀਂ ਹੈਗੀ। ਦੇਖੋ ਜੀ, ਲੰਬਾਈ ਆ ਉਹ 2.5 ਮੀਟਰ ਆ ਤੇ ਜਿਹੜੀ ਇਹਦੀ ਚੌੜਾਈ ਆ ਉਹ 1.5 ਮੀਟਰ ਆ। ਤੁਸੀਂ ਦੇਖ ਹੀ ਸਕਦੇ ਹੋ, ਤੁਹਾਨੂੰ ਦੇਖਣ ਤੇ ਖੁਦ ਵੀ ਪਤਾ ਲੱਗ ਰਿਹਾ ਹੋਣਾ।
ਸਫਾਈ ਚੈੱਕ ਕਰ ਸਕਦੇ ਹੋ ਤੁਸੀਂ ਬਾਗ ਦੀ, ਬਾਗ 'ਚ ਕਿੰਨੀ ਜ਼ਿਆਦਾ ਸਫਾਈ ਹੈ।
ਸਫਾਈ ਚੈੱਕ ਕਰ ਸਕਦੇ ਹੋ ਤੁਸੀਂ।
ਆਹ ਦੇਖ ਸਕਦੇ ਹੋ।
ਧਿਆਨ ਨਾਲ ਦੇਖੋ ਕਿੰਨੇ ਕੱਲਾ ਕੱਲਾ, ਹਾਂ, ਕਿੰਨਾ ਵਧੀਆ ਤਰੀਕੇ ਨਾਲ ਬਣਾਇਆ ਗਿਆ। ਸਾਰਾ ਹੀ ਹੈਂਡਮੇਡ ਆ, ਕੋਈ ਵੀ ਇਹਦੇ ਵਿੱਚ ਜਿਹੜਾ ਮਸ਼ੀਨ ਦਾ ਕੰਮ ਨਹੀਂ ਕੀਤਾ ਗਿਆ। ਆ ਦੇਖੋ, ਸਾਈਡਾਂ ਤੇ ਵੀ ਅਸੀਂ ਇਹਨੂੰ ਇਦਾਂ ਉਹ ਕਰਕੇ ਦਿੱਤਾ ਗਿਆ ਤਾਂ ਜੋ ਜਿਹੜਾ ਸਾਈਡਾਂ ਤੋਂ ਕੱਪੜਾ ਨਾ ਨਿਕਲੇ।
ਇਹਦਾ ਕਲਰ ਕੰਬੀਨੇਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਕਲਰ ਵੀ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਿਆ ਹੋਇਆ, ਕਿੰਨੇ ਪਿਆਰੇ ਕਲਰ ਬਣਾਏ ਹੋਏ ਆ। ਇਹ ਸੀ ਸਾਡਾ ਅੱਜ ਵਾਲਾ ਪਹਿਲਾ ਬਾਗ।
ਹਾਂ ਜੀ, ਸਾਡਾ ਦੂਸਰਾ ਬਾਗ ਜੋ ਕਿ ਮਹਿਰੂਨ ਕਲਰ ਤੇ ਬਣਿਆ ਹੋਇਆ। ਇਹ ਥੋੜਾ ਜਿਹਾ ਹਲਕਾ ਟਾਈਪ ਬਣਾਇਆ ਹੋਇਆ। ਇਹ ਦੀਦੀ ਨੇ ਨੂੰ ਜ਼ਿਆਦਾ ਹੈਵੀ ਪਸੰਦ ਨਹੀਂ ਸੀ ਤੇ ਉਹਨਾਂ ਨੇ ਹਲਕਾ ਕਰਵਾਇਆ। ਇਹਦੇ ਉੱਤੇ ਹਲਕਾ ਹਲਕਾ ਵਰਕ ਹੈ, ਜਿਵੇਂ ਆਪਾਂ ਫੁਲਕਾਰੀ ਤੇ ਕਰਵਾਉਣੇ ਨਾ ਹਲਕਾ ਹਲਕਾ ਵਰਕ, ਇਹ ਵਰਕ ਹੈ ਜਿਹੜਾ ਉਦਾਂ ਦਾ ਕਰਿਆ ਹੋਇਆ ਹਲਕਾ ਹਲਕਾ। ਆ ਦੇਖੋ, ਅੱਜ ਫੁਲਕਾਰੀ ਵਾਲਾ ਹੀ ਬਣਾਇਆ ਹੋਇਆ, ਇਹਦੇ ਉੱਤੇ ਡਿਜ਼ਾਈਨ ਜਿਹੜਾ ਫੁਲਕਾਰੀ ਵਾਲਾ ਡਿਜ਼ਾਈਨ ਆ, ਵੈਸੇ ਫੁਲਕਾਰੀ ਤੇ ਬਣਦਾ, ਪਰ ਉਹਨਾਂ ਦੀਦੀ ਨੇ ਇਹ ਸਪੈਸ਼ਲੀ ਹੈ ਜਿਹੜਾ ਉਹਨੇ ਇਹਦੇ ਬਾਗ ਦੇ ਉੱਪਰ ਰੈਡੀ ਕਰਵਾਇਆ। ਆ ਦੇਖੋ, ਇਹਦੇ ਵਿੱਚ ਹਲਕੀ ਹਲਕੀ ਬੂਟੀ ਪਾਈ ਹੋਈ ਹੈ ਸਾਰੇ।
ਇਹ ਬਾਗ ਵੀ 1.5 ਮੀਟਰ ਚੌੜਾ ਤੇ 2.5 ਮੀਟਰ ਲੰਬਾਈ ਹੈ ਇਹਦੀ। ਚੈੱਕ ਕਰ ਸਕਦੇ ਹੋ, ਸਾਰੇ ਵਰਕ ਦੀ ਸਫਾਈ ਦੇਖੋ ਕਿੰਨੀ ਹੈ।
ਇਹ ਅੱਠ ਕਲੀਏ ਦਾ ਬਣਿਆ ਹੋਇਆ ਬਾਗ ਆ, ਜਿਹਨੂੰ ਕਿਹਾ ਜਾਂਦਾ ਨਾ ਅੱਠ ਕਲੀਆ, ਇਹ ਅੱਠ ਕਲੀਏ ਦਾ ਬਾਗ ਹੈ। ਦੇਖੋ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਬਣਿਆ ਹੋਇਆ। ਕਈ ਕਹਿੰਦੇ ਨੇ ਅਸੀਂ ਜ਼ਿਆਦਾ ਹੈਵੀ ਨਹੀਂ ਲੈਣਾ, ਇਹ ਉਹਨਾਂ ਭੈਣਾਂ ਵਾਸਤੇ ਆ ਜੋ ਹਲਕਾ ਫੁਲਕਾ ਭਾਲਦੀਆਂ ਨੇ ਵੀ ਸਾਨੂੰ ਹਲਕਾ ਫੁਲਕਾ ਬਾਗ ਚਾਹੀਦਾ। ਆ ਤੁਸੀਂ ਇਹਦੇ ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ ਵੀ ਹੈਂਡਮੇਡ ਆ, ਇਹ ਸਿਰਫ ਹੱਥਾਂ ਨਾਲ ਕਰਿਆ ਹੋਇਆ, ਇਹਦੇ ਵਿੱਚ ਕੋਈ ਮਸ਼ੀਨ ਦਾ ਯੂਜ਼ ਨਹੀਂ ਹੈਗਾ। ਜਿੰਨਾ ਵਰਕ ਆ ਸਾਰਾ ਹੈਂਡਮੇਡ ਹੈ, ਇਹ ਹੱਥਾਂ ਨਾਲ ਕੀਤਾ ਗਿਆ ਕੰਮ ਹੈ ਸਾਰਾ। ਜੇ ਕਿਸੇ ਵੀ ਭੈਣ ਨੇ ਬਣਵਾਉਣਾ ਹੋਵੇ ਤਾਂ ਸਾਤੋਂ ਬਣਵਾ ਸਕਦੇ ਨੇ। ਨਾਲੇ ਇਹ ਹਲਕਾ, ਕਈ ਕਹਿੰਦੇ ਨੇ ਅਸੀਂ ਭਾਰੀ ਨਹੀਂ ਲੈਣਾ ਜਾਂ ਕੋਸਟਲੀ ਹੋ ਜਾਂਦਾ ਜਦੋਂ ਹੈਵੀ ਹੁੰਦਾ, ਇਹ ਆਪਣੀ ਨਾਰਮਲ ਰੇਂਜ ਦਾ ਗਾ, ਇਹਦੀ ਕੋਈ ਜ਼ਿਆਦਾ ਰੇਂਜ ਨਹੀਂ ਹੈਗੀ, ਬਿਲਕੁਲ ਨਾਰਮਲ ਜਿਹੀ ਰੇਂਜ ਦਾ ਬਣਿਆ ਹੋਇਆ ਇਹ, ਕੋਈ ਵੀ ਇਹਨੂੰ ਬਾਏ ਕਰ ਸਕਦਾ। ਇਹ ਰੈਡੀ ਹੈ ਸਾਡੇ ਕੋਲ, ਜਿਹਨੇ ਵੀ ਬਾਏ ਕਰਨਾ ਹੋਵੇ। ਲੰਬਾਈ ਚੈੱਕ ਕਰ ਦੇਖੋ ਜੀ, ਲੰਬਾਈ ਚੌੜਾਈ। ਜਿਹਨੇ ਵੀ ਇਹ ਬਾਗ ਬਾਏ ਕਰਨਾ ਉਹ ਸਾਡੇ ਨੰਬਰ ਤੇ ਕੰਟੈਕਟ ਕਰਕੇ ਸਾਡੇ ਨਾਲ ਤੋਂ ਇਹ ਪਰਚੇਜ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ।